ਮੋਗਾ ਦੇ ਵਿੱਚ NRI ਦੇ ਨਾਲ 15 ਲੱਖ ਰੁਪਏ ਦੀ ਠੱਗੀ ਵੱਜੀ ਹੈ। ਤਾਂ 35 ਸਾਲਾਂ ਦੀ ਮਜ਼ਬੂਤ ਦੋਸਤੀ, ਪਰ ਲਾਲਚ ਤੇ ਪੈਸੇ ਦੀ ਖਾਤਰ ਇਸ ਦੋਸਤੀ ਦੀ ਨੀਂਹ ਤੱਕ ਹਿੱਲ ਗਈ ਹੈ। ਦੱਸ ਦਈਏ ਕਿ ਭਾਵੁਕ ਹੁੰਦਿਆਂ ਇਸ NRI ਪਵਿੱਤਰ ਸਿੰਘ, ਜਿਸ ਦਾ ਇਹ ਕਹਿਣਾ ਹੈ ਕਿ ਉਹ ਵਿਦੇਸ਼ ਦੇ ਵਿੱਚ ਰਹਿੰਦਾ ਹੈ ਤੇ ਉੱਥੇ ਹੀ ਉਸ ਦਾ ਇਹ ਕਹਿਣਾ ਹੈ ਕਿ ਪੰਜਾਬ ਆ ਕੇ ਤਾਂ ਕੋਈ ਵੀ NRI ਕਾਰੋਬਾਰ ਹੀ ਹੁਣ ਨਹੀਂ ਕਰ ਸਕਦਾ। ਦਰਅਸਲ ਇੱਥੇ ਜਾਂਚ ਪੜਤਾਲ ਤੋਂ ਬਾਅਦ ਪਤਾ ਲੱਗਿਆ ਕਿ ਇੱਕ ਬਲਵਿੰਦਰ ਸਿੰਘ ਉਰਫ ਬੱਬੂ, ਜਿਸ ਤੇ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ, ਤਾਂ ਪੂਰਾ ਕੇਸ ਜਿਹੜਾ ਮੋਗੇ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ NRI ਨੂੰ ਉਸਦੇ ਹੀ ਕਰੀਬੀ ਦੋਸਤ ਨੇ 15 ਲੱਖ ਦੀ ਠੱਗੀ ਦਾ ਸ਼ਿਕਾਰ ਬਣਾ ਲਿਆ। ਦੋਹਾਂ ਵਿਚਾਲੇ ਪਿਛਲੇ 35 ਸਾਲਾਂ ਦੀ ਮਜ਼ਬੂਤ ਦੋਸਤੀ, ਪਰ ਲਾਲਚ ਦੇ ਕਾਰਨ ਦੋਸਤੀ ਦੇ ਵਿੱਚ ਵੀ ਫਿੱਕ ਪੈ ਗਈ। ਦੋਸਤ ਨੇ ਜਿੱਥੇ ਫੋਨ ਮਿਲਾ ਕੇ ਇੱਕ ਇਲੈਕਟ੍ਰੋਨਿਕ ਸਕੂਟੀਆਂ ਦੇ ਕਾਰੋਬਾਰ ਦੇ ਵਿੱਚ 15 ਲੱਖ ਰੁਪਏ ਆਪਣੇ ਦੋਸਤ ਤੋਂ ਨਿਵੇਸ਼ ਕਰਵਾ ਲਏ। ਕਾਰੋਬਾਰ 1-2 ਸਾਲ ਤਾਂ ਠੀਕ ਚੱਲਦਾ ਰਿਹਾ। NRI ਜਦੋਂ ਵਾਪਸ ਕੈਨੇਡਾ ਚਲਾ ਗਿਆ ਤਾਂ ਉਸਦੇ ਦੋਸਤ ਨੇ ਨਾ ਸਿਰਫ ਸੰਪਰਕ ਤੋੜ ਲਿਆ, ਸਗੋਂ NRI ਦਾ ਨਾਮ, ਨੰਬਰ ਬਿੱਲ ਬੁੱਕ ਤੋਂ ਵੀ ਹਟਵਾ ਦਿੱਤੇ। ਉਸ ਦਾ ਇਹ ਕਹਿਣਾ ਹੈ ਕਿ ਜੋ ਕਾਰੋਬਾਰ ਦੇ ਵਿੱਚ ਪੈਸੇ ਲਵਾਏ ਸੀ, ਉਹ ਵੀ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਤਾਂ NRI ਦੇ ਵੱਲੋਂ SSP Moga ਨੂੰ ਇਸ ਮਾਮਲੇ ਦੇ ਵਿੱਚ ਸ਼ਿਕਾਇਤ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਜਾਂਚ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਵਿਅਕਤੀ ਗਲਤ ਪਾਇਆ ਜਾਂਦਾ, ਉਸ ਖਿਲਾਫ ਕਾਰਵਾਈ ਹੋਵੇਗੀ। NRI ਨੇ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਹੈ ਕਿ ਉਕਤ ਵਿਅਕਤੀ ਦੀ ਤੁਰੰਤ ਗ੍ਰਿਫਤਾਰੀ ਹੋਵੇ, ਤਾਂ ਜੋ ਭਵਿੱਖ ਦੇ ਵਿੱਚ ਕਿਸੇ NRI ਦੇ ਨਾਲ ਅਜਿਹੀ ਧੋਖਾਧੜੀ ਨਾ ਹੋਵੇ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਥਾਣਾ ਮੁਖੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ NRI ਦੀ ਸ਼ਿਕਾਇਤ ਉਹਨਾਂ ਕੋਲ ਪਹੁੰਚੀ, ਜਿਸ ਦਰਮਿਆਨ ਬਲਵਿੰਦਰ ਸਿੰਘ ਉਰਫ ਬੱਬੂ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੁੰਦਾ ਹੈ। ਮੋਗਾ ਪੁਲਿਸ ਦੇ ਵੱਲੋਂ ਕੇਸ ਦਰਜ ਕਰ ਲਿਆ ਗਿਆ, ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਹਾਂਜੀ, ਮੇਰਾ ਨਾਮ ਪਵਿੱਤਰ ਸਿੰਘ ਚਾਹਲ ਹੈ। ਮੈਂ ਕੈਨੇਡਾ ਦਾ ਰਹਿਣ ਵਾਲਾ ਤੇ ਇਸ ਵੇਲੇ ਮੈਂ ਮੋਗੇ ਆ। ਮੇਰੇ ਨਾਲ ਇੱਕ ਬਹੁਤ ਵੱਡਾ ਫਰਾਡ ਹੋਇਆ। ਮੇਰਾ ਇੱਕ ਦੋਸਤ ਬਣਿਆ ਬਹੁਤ ਪੁਰਾਣਾ, ਉਹਨੇ ਮੇਰੇ ਨਾਲ ਬਹੁਤ ਵੱਡੀ ਠੱਗੀ ਮਾਰੀ ਹੈ। ਅਸੀਂ ਰਲ ਕੇ ਇੱਕ ਕਾਰੋਬਾਰ ਸ਼ੁਰੂ ਕੀਤਾ ਸੀ ਇਲੈਕਟ੍ਰਿਕ ਸਕੂਟਰਾਂ ਦਾ ਇੱਥੇ। ਉਹਦੇ ਵਿੱਚ ਮੇਰੇ ਪੈਸੇ ਲੱਗੇ ਸੀ 15 ਲੱਖ 15 ਹਜ਼ਾਰ ਦਾ। ਮੇਰੇ ਕੋਲੇ ਪ੍ਰੂਫ ਪਿਆ ਸਾਰਾ ਕੁਝ।
ਕੀ ਨਾਮ ਆ ਉਹਦਾ? ਕਦੋਂ ਤੋਂ ਤੁਹਾਡੀ ਯਾਰੀ ਹੈ ਜੀ?
ਉਸ ਬੰਦੇ ਦਾ ਨਾਂ ਜੀ ਬਲਵਿੰਦਰ ਸਿੰਘ ਬੱਬੂ ਉਹਦਾ ਨਾਮ ਹੈ। ਨਿਊ ਸਿਵਲ ਲਾਈਨ ਦੇ ਵਿੱਚ ਉਹਦੀ ਦੁਕਾਨ ਹੈ, ਨਿਊ SB auto.
ਕਦੋਂ ਤੋਂ ਯਾਰੀ ਹੈ ਤੁਹਾਡੀ?
35 ਸਾਲ ਤੋਂ ਆ ਜੀ, 1989 ਤੋਂ ਦੋਸਤੀ ਸੀ ਉਹਦੇ ਨਾਲ।
ਕੀ ਗੱਲ ਹੋਈ ਹੈ? ਕਿਵੇਂ ਠੱਗੀ ਕਿਵੇਂ ਵੱਜੀ?
ਅਸੀਂ ਰਲ ਕੇ ਜੀ ਇੱਕ ਇਲੈਕਟ੍ਰਿਕ ਸਕੂਟਰਾਂ ਦਾ ਕੰਮ ਕੀਤਾ ਸੀਗਾ 2020 ਦੇ ਵਿੱਚ, ਨਵੰਬਰ ਦੇ ਵਿੱਚ। 2021 'ਚ ਅਸੀਂ ਕੰਮ ਕੀਤਾ ਸਾਰਾ। 2022 ਦੇ ਵਿੱਚ ਮੈਂ ਬਾਹਰ ਚਲਾ ਗਿਆ। ਅਸੀਂ ਸਾਰਾ ਸਾਰਾ ਹਿਸਾਬ ਕਿਤਾਬ ਬਣਾਇਆ। ਮੇਰੇ ਹਿੱਸੇ ਦੇ ਪੈਸੇ 4,75,000 ਉਹਨੇ ਮੈਨੂੰ ਦੇਤਾ, ਮੈਂ ਬਾਹਰ ਚਲਾ ਗਿਆ। ਉਸ ਤੋਂ ਬਾਅਦ ਦੇ ਵਿੱਚ ਉਹਨੇ ਮੈਨੂੰ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ।
ਜਦੋਂ ਮੈਂ ਵਾਪਸੀ ਮੁੜ ਕੇ ਆਇਆ ਹੈਗਾ 2022 ਚ ਐਂਡ ਤੇ ਮੈਂ ਆਇਆ ਹੈਗਾ, 23 ਚ ਆਇਆ ਹੈਗਾ, 24 ਚ ਆਇਆ ਹੈਗਾ, ਉਹਨੇ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ। ਕਹਿੰਦਾ ਕਿ ਤੇਰਾ ਕੋਈ ਹਿਸਾਬ ਕਿਤਾਬ ਬਣਦਾ ਹੀ ਨਹੀਂ।
ਤੁਹਾਡੀ ਸਰ, ਇੱਕ NRI ਵੱਲੋਂ ਐਪਲੀਕੇਸ਼ਨ ਦਿੱਤੀ ਗਈ ਸੀ, ਮਾਮਲਾ ਦਰਜ ਹੋਇਆ ਬਲਵਿੰਦਰ ਸਿੰਘ ਬੱਬੂ ਦੇ ਖਿਲਾਫ, ਕੀ ਮਾਮਲਾ ਸਾਰਾ ਸਰ?
ਜੀ, ਇੱਕ ਪਵਿੱਤਰ ਸਿੰਘ ਵੱਲੋਂ ਜਿਹੜੇ ਮਾਨਯੋਗ ਐਸਐਸਪੀ ਮੋਗਾ ਨੇ ਉਹਨਾਂ ਨੂੰ ਇੱਕ ਪੀਸੀ ਦੀ ਦਰਖਾਸਤ ਦਿੱਤੀ ਗਈ ਸੀ, ਜੋ ਬਾਅਦ ਪੜਤਾਲ ਡਿਪਟੀ ਸਾਹਿਬ ਦੇ ਜਿਹੜੀ ਉਹ ਮੁਕੱਦਮਾ ਨੰਬਰ 215 ਥਾਣਾ ਸਿਟੀ ਵਿੱਚ ਦਰਜ ਹੋਇਆ। ਇਹ ਬਲਵਿੰਦਰ ਸਿੰਘ ਬੱਬੂ ਦੇ ਖਿਲਾਫ ਦਰਜ ਹੈ, ਜਿਹੜਾ ਇਹ ਅੰਡਰ ਸੈਕਸ਼ਨ 406 ਹੈ ਵੀ ਉਹਨੇ ਜਿਹੜਾ 15-16 ਲੱਖ ਰੁਪਏ ਦੇ ਕਰੀਬ ਜਿਹੜੀ ਹੈਗੀ ਹੈ ਉਹਦੀ ਸੰਪਤੀ ਸੀ ਉਹ ਜਿਹੜੀ ਖੁਰਦ-ਬੁਰਦ ਕਰ।
ਸਰ, NRI ਨੇ ਕਿਹਾ ਕਿ ਹਜੇ ਤੱਕ ਗ੍ਰਿਫਤਾਰੀ ਨਹੀਂ ਹੋਈ, ਕਿਸ ਤਰ੍ਹਾਂ ਦੀ ਕਾਰਵਾਈ ਅੱਗੇ ਪਾਈ?
ਹਾਂਜੀ, ਉਹਨੂੰ ਜਿਹੜਾ ਅਰੈਸਟ ਕਰਨ ਲਈ ਅਸੀਂ ਜਿਹੜਾ ਪ੍ਰਯਾਸ ਕਰ ਰਹੇ ਹਾਂ, ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏ।
ਸਰ, ਇਹ ਵੀ ਪਤਾ ਲੱਗਿਆ ਕਿ ਬੱਬੂ ਵੱਲੋਂ ਜਿਹੜਾ ਆਟੋ ਸਕੂਟਰੀਆਂ ਸੀ ਉਹਨਾਂ ਨੂੰ ਅੱਗ ਵੀ ਲਾਈ ਗਈ ਸੀ।
ਹਾਂਜੀ, ਇਹ ਤਫਤੀਸ਼ ਦੇ ਦੌਰਾਨ ਸਾਰੀਆਂ ਜਿਹੜੀਆਂ ਗੱਲਾਂ ਔਨ ਰਿਕਾਰਡ ਲਿਆਈਆਂ।